ਪਿਛਲੇ ਦਿਨੀ ਰਾਮਪੂਰਾ ਦੇਵੀ ਚ ਇੱਕ ਵਿਅਕਤੀ ਨੂੰ ਅਗਵਾ ਕਰਕੇ ਕੁੱਟਮਾਰ ਕਰਕੇ ਲੁੱਟਖੋਹ ਕਰਨ ਵਾਲੇ ਗਿਰੋਹ ਦੇ ਤਿੰਨ ਮੈਂਬਰਾਂ ਨੂੰ ਬਠਿੰਡਾ ਪੁਲਿਸ ਨੇ ਕਾਬੂ ਕੀਤਾ ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀ ਨੇ ਕੀ ਦੱਸਿਆਓ ਸੁਣਦੇ ਹਾਂ ਮੈਂ ਇਹ ਇਹ ਦੱਸਣਾ ਚਾਹੁੰਦਾ ਕਿ ਤੁਸੀਂ ਜਿਹੜਾ ਇੱਕ ਦਸੰਬਰ ਮਹੀਨੇ ਪਿਤੇ ਸਾਲ ਦਸੰਬਰ ਮਹੀਨੇ ਤੇ ਇੱਕ ਵਾਰ ਤਾਂ ਕੋਈ ਸੀ ਜਿਹੜੀ ਕਿ ਬੜੀ ਨੂੰ ਅਲੱਗ-ਅਲੱਗ ਪਲੇਟਫਾਰਮਸ 'ਤੇ ਵੀ ਚੱਕਿਆ ਗਿਆ ਸੀ ਬੜੀ ਸੈਂਸੇਸ਼ਨਲ ਸੀ ਕਿ ਜਿੱਤੇ ਇੱਕ ਜਿਹੜਾ ਕੰਪਲੇਨੈਂਟ ਸੀ ਜਿਹੜਾ ਇੱਕ ਟੀਚਰ ਸੀ ਆਪਣੇ ਇੱਥੇ ਰਾਮਪੁਰੇ ਫੂਲਦਾ ਰਹਿਣ ਵਾਲਾ ਉਹਨੇ ਆ ਕੇ ਸਾਨੂੰ ਦੱਸਿਆ ਸੀ ਕਿ ਉਹ ਸ਼ਾਇਰ ਕਰਨ ਆਇਆ ਸੀ ਇੱਥੇ ਰਾਮਾ ਮੰਡੀ ਤਾਂ ਜਦੋਂ ਉਹ ਸ਼ਾਇਰ ਕਰਦਾ ਪਿਆ ਸੀ ਕੁਝ ਦੋ ਤਿੰਨ ਜਿਹੜੇ ਇਹ ਕਾਰਸਰ ਨਾਮ ਨੂੰ ਵਿਅਕਤੀ ਆਏ ਉਹਨਾਂ ਨੂੰ ਉਹਨਾਂ ਨੇ ਕਿਡਨਾਪ ਕੀਤਾ ਡਰੋਪ ਕੀਤੀ ਤੇ ਉਹਦੀ ਮਾਰਕਟਾਈਜ਼ ਕੀਤੀ ਸੀ ਤੇ ਉਹਨੂੰ ਫਿਰ ਇੱਕ ਜਗ੍ਹਾ ਡ੍ਰੌਪ ਕਰਕੇ ਖਿਆਲੀ ਵਾਲੇ ਦੇ ਕੋਲ ਜਿਹੜਾ ਹੈਗਾ ਉਹ ਤੇ ਚਲੇ ਗਏ ਜਿਸ ਤੇ ਚਲਦੇ ਅਸੀਂ 2-3 ਵਿਅਕਤੀਆਂ ਦੇ ਨਾਮ ਲੂ ਵਿਅਕਤੀਆਂ ਦੇ ਖਲਾਫ ਉਹਦੇ ਬਿਆਨਾਂ ਨੂੰ ਸੱਚ ਮੰਨਦੇ ਹੋਏ ਇੱਕ ਪਰਚਾ ਦਰਜ ਕੀਤਾ ਸੀ ਆਪਣੇ ਇੱਥੇ ਸਿਟੀ ਰਾਮਪੁਰੇ ਪੁਲਿਸ ਥਾਣੇ 'ਚ ਤੇ ਉਦੋਂ ਲਈ ਸਾਡੀ ਜਿਹੜੀ ਟੀਮ ਹੈਗੀ ਐ ਐਸਐਚਓ ਸਾਹਿਬ ਹੈਗੇ ਇਸ ਇਹਨੂੰ ਕੇਸ ਨੂੰ ਕਰੈਕ ਕਰਨ 'ਚ ਲੱਗੇ ਹੋਏ ਸੀ ਤਾਂ ਹੁਣ ਅਸੀਂ ਉਸ ਕੇਸ ਨੂੰ ਕ੍ਰੈਕ ਵੀ ਕਰ ਲਿਆ ਸੀ ਬੰਦੇ ਅਸੀਂ ਇਹਦੇ ਵਿੱਚ ਸਾਨੂੰ ਤਿੰਨ ਜਿਹੜੇ ਨਾਮ ਲੂਮ ਸੀ ਉਹ ਆਇਡੈਂਟੀਫਾਈ ਹੋ ਗਏ ਸੀ ਉਹਨਾਂ ਨੂੰ ਨਾਮਜ਼ਦ ਕੀਤਾ ਹੁਣ ਤੇ ਤਿੰਨੋਂ ਗ੍ਰਿਫਤਾਰ ਹੋ ਗਏ ਇੱਕ ਪਹਿਲਾ ਗ੍ਰਿਫਤਾਰ ਸੀ ਦੋ ਹੁਣ ਅਸੀਂ ਅੱਜ ਕਰ ਲਏ ਨੇ ਤੇ ਇਹਦੇ ਵਿੱਚ ਜੋ ਸਾਨੂੰ ਦਰਾਂਨੇ ਤਫਤੀਸ਼ ਗੱਲ ਸਾਹਮਣੇ ਆਈ ਕਿ ਜਿੱਦਾਂ ਜਿਹੜਾ ਕੰਪਲੇਨੈਂਟ ਇਹਨੇ ਲਿਖਾਇਆ ਸੀ ਕਿ ਮੈਂ ਉੱਥੇ ਸ਼ਹਿਰ ਕਰਦਾ ਪਿਆ ਸੀ ਤਾਂ ਨਾਮ ਲੂਮ ਵਿਅਕਤੀ ਆਏ ਨੇ ਤੇ ਮੈਨੂੰ ਕਿਡਨਾਪ ਕੀਤਾ ਤੇ ਲੈ ਕੇ ਮੇਰੇ ਨਾਲ ਲੁੱਟਖੋ ਕੀਤੀ ਉਹ ਗੱਲ 'ਚ ਸਾਨੂੰ ਸੱਚਾਈ ਨਹੀਂ ਮਿਲੀ ਝੂਠਾ ਪਾਇਆ ਗਿਆ ਐਕਚੁਅਲੀ ਗੱਲ ਇਹ ਹੈ ਕਿ ਇਹ ਬੰਦਾ ਜਿਹੜਾ ਹੈਗਾ ਜਿਹੜਾ ਸਾਡਾ ਕੰਪਲੇਨੈਂਟ ਹੈਗਾ ਸੀ ਇਹ ਇਹ ਇਹਨੇ ਜਿਹੜੇ ਇਹ ਵਿਅਕਤੀ ਹੈਗੇ ਸੀ ਜਿਹੜਾ ਇਹਨਾਂ ਚ ਇੱਕ ਸਾਡਾ ਦੋਸ਼ੀ ਹੈਗਾ ਉਹਨੂੰ ਆਪ ਟਾਈਮ ਸੈੱਟ ਕਰਕੇ ਇੱਥੇ ਆਪਣੇ ਆਪ ਬੁਲਾਇਆ ਹੈਗਾ ਸੀ ਇੱਕ ਇਹ ਬੰਦਾ ਮੁੰਡਿਆਂ ਦੀ ਡੇਟਿੰਗ ਐਪ ਆਂਦੀ ਹੈਗੀਆ ਜਿਹਨੂੰ ਗ੍ਰਾਈਂਡਰ ਕਹਿੰਦੇ ਆਪਾਂ ਹੈਗਾ ਇਹ ਇਹਨੇ ਆਪਣੇ ਫੋਨ ਤੇ ਡਾਊਨਲੋਡ ਕੀਤੀ ਸੀ ਤੇ ਦੂਸਰੇ ਵਿਅਕਤੀ ਨੇ ਵੀ ਡਾਊਨਲੋਡ ਕੀਤੀ ਸੀ ਉੱਥੇ ਇਹਨਾਂ ਦਾ ਤਾਲਮੇਲ ਹੋਇਆ ਤੋ ਤਾਲ ਮਿਲਦਰਾ ਨਹੀਂ ਫਿਰ ਉਸ ਦਿਨ ਉਹਨਾਂ ਦੀ ਇਹਨਾਂ ਦੀ ਗੱਲਬਾਤ ਵੀ ਹੁੰਦੀ ਰਹੀ ਤੇ ਫਿਰ ਉਹਨੇ ਇਹਨੂੰ ਬੁਲਾਇਆ ਇਹੇ ਮਾਸਟਰ ਹੋਰੀ ਉੱਧਰ ਸਕੂਟਰੀ ਤੇ ਆਏ ਤੇ ਇਹ ਜਿਹੜੇ ਆਪਣੇ ਦੋਸ਼ੀ ਹੈ ਕਿਉਂਕਿ ਆਪਣੇ ਇੱਕ ਦੋਸਤ ਦੀ ਕਾਰ ਲੈ ਕੇ ਆਏ ਦਾ ਦੋਸ਼ੀ ਆਪਣੇ ਦੋਸਤ ਦੀ ਕਾਰ ਨਾਲ ਇੱਕ ਹੋਰ ਮੁੰਡਾ ਆਇਆ ਤੇ ਇਹ ਫਿਰ ਉਹਨੂੰ ਯਾਨੀ ਕਿ ਸਕੂਟਰੀ ਜਨੇ ਇੱਕ ਇੱਥੇ ਪਾਰਕਿੰਗ ਤੇ ਲੋਕ ਲਾਤੀ ਸੀ ਤੇ ਫਿਰ ਮਾਸਟਰ ਉਸ ਜਿਹੜਾ ਹੈਗਾ ਆਪਣਾ ਕੰਪਲੇਨੈਂਟ ਇਹ ਨਾਲ ਬਹਿ ਕੇ ਚਲਾ ਗਿਆ ਸੀ ਉਸ ਵਾਰ ਫਿਰ ਇਹਨਾਂ ਨਾਲ ਉੱਥੇ ਦਰਾਨੇ ਜਿੰਨੂ ਕੀ ਕਹਿੰਦੇ ਹੈਗੇ ਜਦੋਂ ਉੱਥੇ ਗਏ ਗਏ ਨੇ ਉਹ ਫਿਰ ਇਹਨਾਂ ਦਾ ਝਗੜਾ ਹੋ ਗਿਆ ਜਿਸ ਤੋਂ ਬਾਅਦ ਕੀ ਇਹਨੂੰ ਥੋੜੀ ਉਹਨਾਂ ਨੂੰ ਮੈਂ ਮੈਂ ਵੀ ਕੁੱਟ ਮਾਰ ਵੀ ਤੇ ਫਿਰ ਖੈਲੀ ਵਾਲੇ ਲਾ ਕੇ ਚਲੇ ਗਏ ਸੋ ਇਹ ਕਹਿਣਾ ਕਿ ਇੱਥੇ ਜਿੱਦਾਂ ਆਪਾਂ ਕਹਿੰਨੇ ਕਿ ਸਹਿਰ ਕਰਦੇ ਹੈਗੇ ਆ ਕਿ ਸਹਿਰ ਕਰਦੇ ਪਏ ਸੀ ਕਿ ਬੜਾ ਲਾਨ ਆਰਡਰ ਖਰਾਬ ਹੈ ਜੀ ਕਿ ਕੁਝ ਵੀ ਹੋ ਜਾਂਦਾ ਵਗ ਬੰਦਾ ਇੱਕ ਆਮ ਸਹਿਰ ਵੀ ਨਹੀਂ ਕਰ ਸਕਦਾ ਇਦਾਂ ਦੀ ਗੱਲ ਨਹੀਂ ਹੈਗੀ ਬੰਦਾ ਜਾਨੀ ਕਿ ਇਹ ਬੰਦੇ ਨੇ ਬੰਦੇ ਅਪਲਾਈ ਬੰਦਾ ਅਪਲਾਇਆ ਸੀ ਉਹਦੇ ਨਾਲ ਉਹਦੇ ਦੋਸਤ ਸ મિતਰ ਆਏ ਆ ਤੇ ਇਹਨੇ ਬੈ ਕੇ ਉਹਨਾਂ ਨਾਲ ਖੁੱਦ ਗਿਆ ਕਿਡਨੈਪਿੰਗ ਵਾਲੀ ਵੀ ਗੱਲ ਹੈ ਨਹੀਂ ਕੋਈ ਹਨਾ ਜੀ ਤੇ ਸ਼ਰੀਰ ਤੇ ਡਰਾਈਵ ਵੀ ਮੈਂ ਤਾਂ ਸਾਂ ਜੀ ਡਰਾਈਵ ਵੀ ਇਹਨੇ ਆਪ ਹੀ ਫਿਰ ਗੱਡੀ ਕਰਕੇ ਲੈ ਕੇ ਗਿਆ ਉਸ ਤੋਂ ਬਾਅਦ ਦਰਾਨੇ ਜਿੰਦਗੀ ਆਂਦੇ ਹੈਗੀ ਇਹਨਾਂ ਦਾ ਆਪਸ ਚ ਫਿਰ ਟਕਰਾਰ ਹੋ ਗਿਆ ਤੇ ਜਿਸ ਦੇ ਬਾਅਦ ਇਹ ਫਿਰ ਬਾਕੀ ਦੀ ਜੋ ਹੈਗੀ ਇਸ ਗੱਲ ਨੂੰ ਲੈ ਕੇ ਹੋਇਆ ਜੀ ਮੈਂ ਤੁਹਾਨੂੰ ਦੱਸਿਆ ਨਹੀਂ ਜੀ ਇਹਨਾਂ ਦੀ ਆਪਸ ਚ ਫਿਰ ਇੱਕ ਗ੍ਰਾਈਂਡਰ ਐਪ ਹੈਗੀ ਹੈ ਵੇ ਨਹੀਂ ਮੁੰਡੇ ਆਲੀ ਹੈਗੀ ਆ ਪੈਸੇ ਦਾ ਲੈਣ ਦੇਣ ਦਾ ਵੀ ਸੀਗਾ ਨਹੀਂ ਨਹੀਂ ਪੈਸੇ ਦਾ ਲੈਣ ਦੇਣ ਐਸਾ ਸੱਚ ਕੋਈ ਨਹੀਂ ਹੈ ਪੈਸੇ ਦਾ ਚੈਟ ਦਾ ਮਾਮਲਾ ਸੀ ਕੋਟੀ ਪੀ ਦਾ ਸਾਹਮਣੇ ਆ ਰਿਹਾ ਸੀ ਇਹ ਮੈਂ ਇਹ ਮੈਂ ਜੀ ਇਹ ਇਹਦਾ ਫੋਨ ਜਿਹੜਾ ਹੈਗਾ ਇਹਦਾ ਫੋਨ ਜਦੋਂ ਬਾਅਦ ਚ ਲੜਾਈ ਹੋ ਗਈ ਹੈ ਇਹਦਾ ਫੋਨ ਉਹ ਲੈ ਗਿਆ ਸੀ ਇਹਦਾ OTP ਤੇ ਇਹਨੇ ਆਪ ਹੀ ਉਹਨਾਂ ਨੂੰ ਦੱਸਿਆ ਸੀ ਤੇ ਉਹ ਫੋਨ ਲੈ ਗਿਆ ਫੋਨ ਵੀ ਅਸੀਂ ਆ ਤੁਹਾਡੇ ਸਾਹਮਣੇ ਪਿਆ ਉਹ ਰਿਕਵਰ ਵੀ ਕਰ ਲਿਆ ਹੈਗਾ ਇਹ OTP ਵਾਲਾ ਸੀਗਾ ਇਹਦਾ ਮੋਬਾਈਲ ਦਾ ਪਾਸਵਰਡ ਦਾ ਸੀਗਾ ਜੀ ਨਹੀਂ ਨਹੀਂ ਇਹਦਾ ਇਹਦਾ ਮੋਬਾਈਲ ਲੋਕ ਲੱਗਾ ਹੁੰਦਾ ਨਾ ਨੀ ਇੱਕ ਉਹਦੇ ਨੇ ਜਿਹੜੀ ਵਾਈਪਾ ਉਹਨੇ ਇਹਨੇ ਜਿਹੜਾ ਬੰਦੇ ਨੇ ਦੱਸਿਆ ਹੈਗਾ ਜੋ ਮੁੜਲੀ ਦੱਸੀ ਹੈਗੀ ਇਹ ਵੀ ਕਹਾਣੀ ਜਿਹੜੀ ਹੈਗੀ ਉਹ ਸੱਚੀ ਨਹੀਂ ਹੈ ਤੁਹਾਨੂੰ ਇਹ ਦੱਸਿਆ ਨਹੀਂ ਇਹਨੇ ਤਾਂ ਕਿਹਾ ਕਿ ਮੈਂ ਸੈਰ ਕਰਦਾ ਪਿਆ ਸੀ ਤੇ ਮੈਂ ਉੱਥੇ ਸੈਰ ਕਰਦਾ ਪਿਆ ਸੀ ਕਿ ਦੋ ਤਿੰਨ ਨਾਮ ਨੂੰ ਵਿਅਕਤੀ ਆਏ ਨੇ ਉਹ ਜਿਹੜਾ ਲੁੱਟ ਖੋਹ ਦਾ ਬਾਬਲਾ ਉਹ ਇੰਜ ਦੀ ਗੱਲ ਇੰਜ ਦੀ ਗੱਲ ਕੁਝ ਨਹੀਂ ਹੈਗੀ ਇਹ ਬੰਦਾ ਸੈਰ ਨਹੀਂ ਸੈਰ ਦੇ ਬਹਾਨੇ ਘਰੋਂ ਆਇਆ ਸੀ ਇਹ ਬੰਦਾ ਇਹਨਾਂ ਨੂੰ ਜਾਨਕੀ ਵਨ ਆਫ ਦੀ ਅਕਿਊਜ਼ ਨੂੰ ਇਹ ਜਾਣਦਾ ਹੈਗਾ ਸੀ ਉਹ ਗ੍ਰਾਈਂਡਰ ਜਿਹੜੀ ਐਪ ਹੈ ਕਿ ਤੁਹਾਨੂੰ ਦੱਸਿਆ ਕਿ ਉਹਦੇ ਰਾਹੀਂ ਮਾਧਿਅਮ 'ਚ ਇਨਟੈਕ ਹੋਏ ਹੋਏ ਹੈਗੇ ਨੇ ਇਹਨਾਂ ਗੱਲਬਾਤ ਕਰਨ ਦੀ ਆਪਸ ਹੋਈ ਹੈ ਫਿਰ ਇਹ ਆਏ ਆ ਤੇ ਫਿਰ ਉੱਥੇ ਫਿਰ ਇਹਨਾਂ ਦੀ ਡੂਰਿੰਗ ਉਹਦੇ 'ਚ ਲੜਾਈ ਹੋ ਗਈ ਆ ਤੇ ਫਿਰ ਉਹ ਕੇ ਕੇ ਫਿਰ ਜਿਹੜੀ ਪਾਕ ਗ੍ਰਾਈਂਡਰ ਹੈ ਉਹ ਵੀ ਨਿਕਾਲ ਲਈ ਗੁੰਮਰਾਹ ਕਰ ਦਿੰਦੀ ਕਾਦ ਬਈ ਦੇਖੋ ਇਹ ਮੈਂ ਇਹੀ ਤੁਹਾਨੂੰ ਇਹ ਕਹਿੰਦੀ ਜਦੋਂ ਵੀ ਸਾਡੇ ਕੋ ਕੋਈ ਵੀ ਆ ਕੇ ਅਹੀ ਜਾਣਕਾਰੀ ਦਿੰਦਾ ਹੈ ਬੇਨਤੀ ਹੈ ਰਿਕੁਐਸਟ ਹੈ ਲੋਕਾਂ ਨੂੰ ਐਸੀ ਤਾਂ ਉਸ ਚੀਜ਼ ਨੂੰ ਮੁੱਢਲੀ ਜਾਣਕਾਰੀ ਨੂੰ ਸੱਚ ਹੀ ਮੰਨਦੇ ਆ ਤੋ ਫਿਰ ਆਹੀ ਉਦਾਂ ਨਹੀਂ ਕਿਉਂਕਿ ਲੋਕਾਂ ਦੇ ਜਿਹੜੀ ਸਾਡੀ ਡਿਊਟੀ ਹੈਗੀ ਹੈ ਕਿ ਜੋ ਬੰਦੇ ਨੇ ਦੱਸਿਆ ਐਸੀ-ਉਸੀ ਨੂੰ ਮੰਨ ਕੇ ਤੇ ਫਿਰ ਅੱਗੇ ਪਰਚਾ ਦਰਜ ਕਰਕੇ ਤਫ਼ਤੀਸ਼ ਕਰੀਏ ਜਿੱਦਾਂ ਦਾ ਫਿਰ ਇਹ ਹੁਣ ਬੰਦਾ ਹੈਗਾ ਜੋ ਤਫ਼ਤੀਸ਼ 'ਚ ਤੱਥ ਸਾਹਮਣੇ ਆंदे ਜਿੱਦਾਂ ਹੁਣ ਇਹ ਤੱਥ ਸਾਹਮਣੇ ਆਏ ਹੈ ਕਿ ਜੋ ਇਹਨੇ ਦੱਸਿਆ ਉਹਦੇ ਬਿਲਕੁਲ ਹੀ ਵਿਪਰੀਤ ਗੱਲ ਹੋਈ ਕਿ ਮੈਂ ਅਣਜਾਣ ਅਨਜਾਨਾ ਵਾਲਾ ਕੰਮ ਨਹੀਂ ਸੀ ਕੋਈ ੱਟਕੇ ਨਾ ਬਿਠਾਉਣ ਵਾਲਾ ਕੰਮ ਨਹੀਂ ਸੀ ਆਪ ਹੀ ਸਾਰਾ ਕੁਝ ਜਾਨਕੀ ਨਾਲ ਵਿੱਚ ਆਪ ਚੱਲ ਕੇ ਵਹਿਣਾ ਵਾਲਾ ਸੀ ਸੋ ਇਹ ਮਿਸਯੂਜ਼ ਆਫ ਲਾਅ ਤੇ ਹੋਇਆ ਹੈਗਾ ਤੇ ਜੋ ਕਾਨੂੰਨ ਅਨੁਸਾਰ ਜੋ ਬੰਦੀਕਰ ਵੀ ਉਹ ਵੀ ਹੈ ਸਿਰਫ ਬੰਦੇ ਆਪਣੇ ਕੰਮ ਕਰਵਾਏ ਗਏ ਆ ਉਹਨਾਂ ਦੇ ਕਿੰਨਾ ਦੇ ਜਿਵੇਂ ਇਹ ਗ੍ਰਾਈਂਡਰ ਐਪ ਵੀ ਦੱਸ ਰਹੇ ਹੋ ਇਹ ਕੋਈ 22 ਟੈਕੋ ਲੈਪ ਹੈ ਜੀ ਜੀ ਦੇਖੋ ਜਿਹੜਾ ਦੋਸ਼ੀ ਦੇ ਮੇਰੀ ਗੱਲ ਜਦੋਂ ਵੀ ਕੋਈ ਦੋਸ਼ੀ ਫੜਿਆ ਜਾਂਦਾ ਹੈਗਾ ਜਿੰਨੂੰ ਉਹਨੂੰ ਕੀ ਕਹਿੰਦੇ ਆ ਮੈਡੀਕਲ ਐਗਜ਼ਾਮੀਨੇਸ਼ਨ ਤੇ ਹੋਣਾ ਹੀ ਹੁੰਦਾ ਹੈ ਐਸ ਪਰ ਲਾ ਮੈਂਡੇਟਰੀ ਹੈ ਤੋ ਐਸੀ ਅੱਜ ਜਿਹੜੇ ਅੱਜ ਫੜੇ ਆ ਇਹਨਾਂ ਦਾ ਅੱਜ ਕਰਾਵਾਂਗੇ ਜਿਹੜੇ ਪਹਿਲਾਂ ਫੜੇ ਉਹਨਾਂ ਨੂੰ ਪਹਿਲਾਂ ਕਰਾਇਆ ਜਿਹੜੇ ਫੜੇ ਜਿਹਨਾਂ ਦਾ ਨਾਮ ਤੇ ਕੋਈ ਪਹਿਲਾਂ ਵੀ ਕੋਈ ਐਸੀ ਜੀ ਵਾਰ ਦਾਤ ਕਰੀ ਆ ਜਾਂ ਪਹਿਲੀ ਕੋਈ ਇਹ ਦੇਖੋ ਇਹਨਾਂ ਚ ਇੱਕ ਜਿਹੜਾ ਦੋਸ਼ੀ ਹੈਗਾ ਇੰਦਰਜੀਤ ਜਿਹੜਾ ਹੈਗਾ ਜਿਹੜਾ ਪਹਿਲਾਂ ਫੜ ਲਿਆ ਸੀ ਉਹਦੇ ਤੇ ਤਿੰਨ ਪਰਚੇ ਦਰਜ ਹੈਗੇ ਨੇ ਉਹਦੇ ਉਹਦੇ ਤੇ ਜਿੱਦਾਂ ਇਹ ਲੁੱਟ ਖੋਦੇ ਹੈਗੇ ਆ ਕਾਰ ਖੋਈ ਸੀ ਉਹਨੇ ਲੜਾਈ ਝਗੜੇ ਵਾਲੇ ਹੈਗੇ ਆ ਜੀ ਤਾਂ ਪਰਚੇ ਹੈਗੇ ਇੱਕ ਇਹਨਾਂ ਚ ਦੋਸ਼ੀ ਜਿਹੜਾ ਹੈਗਾ ਉਹ ਫੌਜੀ ਵੀ ਹੈਗਾ ਸਰਵਿੰਗ ਆਰਮੀ ਮੈਨ ਹੈ ਸਰ ਚੌਕੇ ਫੇਰ ਜੁਗਾਰ ਲਿਖੇ ਨਹੀਂ ਇੱਕ ਇਹਦੇ ਚ ਕਿਹਦੇ ਰਹਿ ਗਿਆ ਨਾ ਇੱਕ ਇਹਦੇ ਚ ਆਪਣਾ ਜਿਹੜਾ ਕੁਲਦੀਪ ਹੈਗਾ ਨਾ ਜੀ ਇਹ ਫੌਜੀ ਹੈਗਾ ਯੂਪੀ ਪੋਸਟਡ ਹੈਗਾ ਅਸਲ ਵਿੱਚ 2019 ਦਾ ਪਰਤੀ ਹੈਗਾ ਪਰ ਉਹਦੀ ਰੈਸਟ ਆ ਚੁੱਕੀ ਹੈ ਬਿਲਕੁਲ ਬਿਲਕੁਲ ਕਿੰਨੇ ਜਿਹੜੇ ਤਿੰਨ ਦੋਸ਼ੀ ਸੀ ਜਿਹੜੇ ਨਾਮ ਨੂੰ ਵਿਅਕਤੀ ਸੀ ਉਹ ਅਸੀਂ ਕਿੰਨੇ ਦੋ ਅੱਜ ਕੀਤੇ ਨੇ ਇੱਕ ਪਹਿਲਾਂ ਰਿਪੋਰਟ ਦਿੱਤਾ ਰਹਿਣਾ ਫੌਜੀ ਚੌਕੇ ਤੇ ਮੈਂ ਦੱਸ ਰਿਹਾ ਸੀ ਅੱਛਾ ਤਿੰਨੋ ਚੌਕੇ ਦੇ ਹਾਂ ਪਰ ਕਿੰਨੇ ਟਾਈਮ ਤੋਂ ਇੰਟੈਕ ਚੁੱਕੇ ਆਪਰੇ ਰਹੇ ਰਹੇ ਜੋ ਦੇਖੋ ਹੁਣ ਤੱਕ ਜੋ ਸਾਡੇ ਸਾਹਮਣੇ ਆਇਆ ਹੈਗਾ ਇਹ ਤੇ ਉਸੇ ਦਿਨ ਦਾ ਹੀ ਵਾਕਿਆ ਸਾਰਾ ਹੈਗਾ ਸਵੇਰੇ ਟੱਚ ਚ ਹੋਈ ਹੈਗੇ ਤੇ ਫਿਰ ਉਸੇ ਦਿਨ ਨਾਲ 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 ਫਿਰ ਚੱਲਦਾ ਰਿਹਾ ਫਿਰ ਇਹ ਸਿਲਸਲਾ ਚੱਲਦਾ ਇਹਨਾਂ ਦੋਸਤਿਆਂ ਨੂੰ ਪ੍ਰੋਫੈਸਰ ਨੇ ਆਪ ਬੁਲਾਇਆ ਸੀ ਦੇਖੋ ਜੀ ਜਿਹੜੀ ਐਪ ਤੁਸੀਂ ਲਾਈਵ ਜਿਹੜੀ ਉਹਦੀ ਵਰਕਿੰਗ ਹੈਗੀ ਉਹ ਜੀ ਚੈੱਕ ਕਰੋਗੇ ਤਾਂ ਲੋਕੇਸ਼ਨ ਬੇਸਡ ਐਪ ਹੈਗੀ ਹੈ ਉਹਦੇ ਫਿਰ ਲੋਕੇਸ਼ਨ ਬੇਸ ਜਿਹੜੀ ਚੀਜ਼ ਹੈਗੀ ਹੈ ਉਹ ਹੈਗੇ ਜੇ ਕਿਸੇ ਨੇ ਦੋ ਆ ਪਾਰਟੀਆਂ ਨੇ ਡਾਊਨਲੋਡ ਕੀਤਾ ਹੈਗਾ ਤੋ ਜਿਹੜੇ ਉਹਦੀ ਲੋਕੇਸ਼ਨ ਏਰੀਆ ਚ ਜਿਹੜੇ ਜਿਹੜੇ ਉਹਨਾਂ ਦੇ ਬਾਕੀ ਦੇ ਉਹਨਾਂ ਦੇ ਸਬਸਕ੍ਰਾਈਬਰ ਹੈਗੇ ਉਹ ਸ਼ੋਅ ਕਰਦੀ ਆ ਉਹਦੇ ਨਾਲ ਫਿਰ ਤੁਸੀਂ ਮੇਰੇ ਨਾਲ ਆਪਸ ਚ ਟੱਚ ਕਰ ਸਕਦੇ ਫਿਰ ਉਹ ਮੇਨ ਆਪਾਂ ਫਿਰ ਇਨਾਂ ਦੇ ਇਕਰਾਰ ਦਾ ਕਾਰਨ ਕੀ ਹੋਇਆ ਕੋਈ ਉਹ ਗੱਲ ਕੰਮ ਨਹੀਂ ਹੁਣ ਦੀ ਅਜ ਹੁਣ ਬਾਕੀ ਰਿਮਾਂਡ ਆ ਦੇਖੋ ਅੱਜ ਲਿਆ ਅੱਜ ਹੀ ਹੁਣੇ ਅਰੈਸਟ ਕਰਕੇ ਤੇ ਅਸੀਂ ਪਹਿਲਾਂ ਕਿਹਾ ਕਿ ਪਹਿਲਾਂ ਆਪਾਂ ਸਾਰੀ ਜਣ ਕੀ ਦਸੀਏ ਤੁਹਾਡੇ ਮਾਧਿਅਮ ਰਾਹੀਂ ਕਿ ਜਿੰਨਾਂ ਦੀ ਗੱਲ ਬਣਾਈ ਗਈ ਸੀ ਉਹਦਾਂ ਦੀ ਹੈ ਨਹੀਂ ਹੈਗੀ ਹੁਣ ਬਾਕੀ ਅਸੀਂ ਉਹ ਪੁੱਛਗਿੱਛ ਕਰਾਂਗੇ ਕਿ ਜੇ ਕਿਉਂਕਿ ਜੇ ਆਪ ਹੀ ਬੁਲਾਇਆ ਆਪ ਹੀ ਆਏ ਨੇ ਤਾਂ ਫਿਰ ਇਨਾਂ ਕੇ ਗੱਲ ਕਿਉਂ ਕਿਤੇ ਕਿਵੇਂ ਕਿਵੇਂ ਵਧ ਗਈ ਪਰ ਪ੍ਰਸ਼ਾਸਨ ਨੇ ਵੀ ਰੈਕਟ ਕੀਤਾ ਹੋਇਆ ਜਾ ਕੇ ਨਹੀਂ ਹੁਣ ਉਹ ਤਾਂ ਕੰਪਲੇਨਟ ਐਫ ਆਈ ਆਰ ਦੇ ਜੀ ਉਹਨੇ ਕਿਹਾ ਉਹਨੇ ਗੋਆ ਦੇ ਕਿ ਮੈਂ ਇਹ ਤਫਤੀਸ਼ ਹੁਣ ਜਣੀ ਕਿ ਇਹ ਬੰਦਾ ਜਦੋਂ ਦੋਸ਼ੀ ਪਸਾਣੇ ਜਾਣਗੇ ਉਹਨਾ ਕੇ ਸੱਚ ਸਾਹਮਣੇ ਆਏਗਾ ਜੋ ਚੀਜ਼ ਫਾਈਲ ਤੇ ਆਏਗੀ ਉਸ ਬਾਅਦ ਹੀ ਨਾਮ ਨਾਲ ਕਾਨੂੰਨ ਚੱਲੇਗਾ ਨਾ ਜੀ ਪਹਿਲਾਂ ਤੇ ਅਜੇ ਹੀ ਜੋ ਮੁੱਢਲੀ ਜੋ ਐਫ ਆਈ ਆਰ ਜਿਸ ਕੰਪਲੇਨਟ ਨੇ ਲਿਖਣੀ ਪਹਿਲਾਂ ਤੇ ਉਹਦਾ ਹੀ ਵਰਜਨ ਨਹੀਂ ਮੰਨਿਆ ਪਰ ਉਹ ਇਹੋ ਜਿਹਾ ਜਣੀ ਕਿ 100% ਉਹਦੀ ਗੱਲ ਨਹੀਂ ਸੱਚੀ ਹੈ ਜੀ